ਅੱਜ ਤਾਂ ਚਾਚੇ ਨੂੰ ਰਗੜਾ ਲਾਵਾਂਗੇ। ਕਿਵੇਂ ਚਾਚਾ?
ਓਏ ਹਾਂ ਭਤੀਜੇ, ਕੀ ਹਾਲ ਹੈ?
ਠੀਕ ਹੈ। ਚਾਚਾ, ਤੇਰੇ ਤੇ ਕੰਮ ਸੀ।
ਕੀ ਕੰਮ ਹੈ ਭਤੀਜਾ?
ਚਾਚਾ, 200 ਰੁਪਏ ਚਾਹੀਦਾ ਸੀ।
200 ਤਾਂ ਨਹੀਂ ਹੋਣਾ ਭਤੀਜਾ, 100 ਹੋਊਗਾ ਯਾਰ, ਮੈਂ ਦੇਖ ਲੈਣਾ ਹੈਗਾ। 100 ਤਾਂ ਹੈਗਾ ਭਤੀਜਾ।
ਚਾਚਾ, ਮੈਂ 200 ਰੁਪਏ ਚਾਹੀਦੇ ਸੀਗੇ।
ਤੇ ਭਤੀਜ, 200 ਤਾਂ ਹੈ ਨਹੀਂ, 100 ਹੈ। ਚੱਲ ਤੂੰ ਐਂ ਕਰੀਂ, ਆਥਣੇ ਲੈ 100 ਰੁਪਇਆ।
ਠੀਕ ਹੈ ਫਿਰ ਚਾਚਾ।
ਠੀਕ ਹੈ, ਚੱਲ। ਉਹ ਗੱਲ ਤਾਂ ਹੁਣ।
ਚਾਚਾ, ਆਥਣ ਤਾਂ ਹੋਈ, ਹੁਣ 100 ਰੁਪਏ ਦੇ ਦੇ।
ਭਤੀਜ ਯਾਰ, 100 ਰੁਪਇਆ ਤਾਂ ਹੈ ਨਹੀਂ ਯਾਰ, ਹੁਣ ਕਿਵੇਂ ਕਰਗੇ?
ਚਾਚਾ, ਤੇਰਾ ਹਿਸਾਬ ਕਰ ਦੇਣਾ।
ਹਾਂ ਯਾਰ, ਚੱਲ ਕਰ ਦੇ, ਹਿਸਾਬ ਹੀ ਕਰ ਦੇ।
ਚਾਚਾ, ਤੜਕੇ ਮੈਂ ਤੇਰੇ ਤੋਂ 100 ਰੁਪਏ ਲੈਤਾ ਸੀ।
ਹਾਂ।
ਤੇ ਹੁਣ ਤੂੰ ਮੈਨੂੰ 100 ਰੁਪਏ ਦੇਣਾ, ਹਿਸਾਬ ਬਰਾਬਰ।
ਠੀਕ ਹੈ, ਚੱਲ ਠੀਕ।
ਚਾਚਾ ਲੋਲੀ ਆਵੇ।